ਜਿਹੜਾ ਪੱਤਰ ਤੁਸੀਂ ਹੁਣ ਜਾਰੀ ਕਰ ਰਹੇ ਹੋ ਮਈ 24 ਦੇ ਵਿੱਚ, ਤੇ ਉਹ 23 'ਚ ਕਿਵੇਂ ਲਾਗੂ ਹੋ ਸਕਦਾ ਹੈ? ਪਹਿਲੀ ਗੱਲ ਤਾਂ ਇਹਨਾਂ ਨੇ ਮੇਰੇ ਨਾਲ ਇਹ ਧੱਕਾ ਕੀਤਾ। ਜਦੋਂ ਆਂਗਣਵਾੜੀ ਵਰਕਰ ਚੋਣ ਲੜ ਸਕਦੀ ਹੈ ਤਾਂ ਫਿਰ ਉਹ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਕਿਉਂ ਨਹੀਂ ਲੈ ਸਕਦੀ? ਇਹਨਾਂ ਨੇ ਮੈਨੂੰ ਸਿਰਫ ਰਾਜਨੀਤਿਕ ਰੰਜਿਸ਼ ਦੇ ਤਹਿਤ ਮੇਰੀ ਨੌਕਰੀ ਖੋਹੀ ਹੈ, ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਹੈ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਚੱਕ ਕਾਲਾ ਸਿੰਘ ਵਾਲਾ ਦੀ ਆਂਗਣਵਾੜੀ ਵਰਕਰ Hargobind kaur ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਮਹਿਕਮੇ ਦੇ ਵੱਲੋਂ ਦੋਸ਼ ਲਗਾਇਆ ਗਿਆ ਹੈ ਕਿ Hargobind kaur ਨੇ ਛੁੱਟੀਆਂ ਵੱਧ ਲਈਆਂ ਨੇ, ਜਿਸ ਕਾਰਨ ਆਂਗਣਵਾੜੀ ਸੈਂਟਰ ਦਾ ਕੰਮ ਪ੍ਰਭਾਵਿਤ ਹੋਇਆ ਤੇ ਇਸ ਕਾਰਨ ਹੀ ਉਸ ਖਿਲਾਫ ਐਕਸ਼ਨ ਲਿਆ ਗਿਆ ਹੈ। ਮਹਿਕਮੇ ਦੇ ਇਸ ਫੈਸਲੇ ਤੇ Hargobind kaur ਦਾ ਤਿੱਖਾ ਪ੍ਰਤੀਕਰਮ ਸਾਹਮਣੇ ਆਇਆ ਹੈ। Hargobind kaur ਦਾ ਕਹਿਣਾ ਹੈ ਕਿ ਉਸ ਖਿਲਾਫ ਇਹ ਫੈਸਲਾ ਇਸ ਲਈ ਲਿਆ ਗਿਆ ਹੈ ਕਿਉਂਕਿ ਉਹ ਇਸਤਰੀ ਅਕਾਲੀ ਦਲ ਵਿੰਗ ਦੀ ਪ੍ਰਧਾਨ ਹੈ ਤੇ ਉਸ ਦੇ ਨਾਲ ਹਜ਼ਾਰਾਂ ਲੱਖਾਂ ਔਰਤਾਂ ਜੁੜੀਆਂ ਹੋਈਆਂ ਨੇ। Hargobind kaur ਦਾ ਕਹਿਣਾ ਹੈ ਕਿ ਉਸ ਖਿਲਾਫ ਇਹ ਫੈਸਲਾ ਸਿਆਸੀ ਬਦਲਾਖੋਰੀ ਦਾ ਨਤੀਜਾ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮੇਰੀਆਂ ਸੇਵਾਵਾਂ ਇਹ ਕਹਿ ਕੇ ਖਤਮ ਕੀਤੀਆਂ ਗਈਆਂ ਕਿ ਤੁਸੀਂ ਛੁੱਟੀਆਂ ਵੱਧ ਲਈਆਂ, ਜਦ ਕਿ ਆਂਗਣਵਾੜੀ ਵਰਕਰ ਦੀਆਂ ਕਿੰਨੀਆਂ ਛੁੱਟੀਆਂ ਲੈ ਸਕਦੀ ਹੈ, ਕਿੰਨੀਆਂ ਛੁੱਟੀਆਂ ਨਹੀਂ ਲੈ ਸਕਦੀ, ਇਹਦੇ ਬਾਰੇ ਕੋਈ ਪੱਤਰ ਨਹੀਂ ਸੀਗਾ। ਇਹ ਪੱਤਰ ਇਹਨਾਂ ਨੇ ਮਈ 2024 'ਚ ਜਾਰੀ ਕੀਤਾ, ਜਿਹਦੇ ਵਿੱਚ ਲਿਖਿਆ ਕਿ ਆਂਗਣਵਾੜੀ ਵਰਕਰ 20 ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੀ, ਤੇ ਪਰ ਇਹ ਛੁੱਟੀਆਂ ਮੈਂ 23 'ਚ ਲਈਆਂ ਤੇ ਇਸ ਬਿਨਾਂ 'ਤੇ ਮੇਰੇ ਖਿਲਾਫ ਕਾਰਵਾਈ ਕੀਤੀ ਗਈ ਹੈ ਕਿ ਤੁਸੀਂ ਵੱਧ ਛੁੱਟੀਆਂ ਲਈਆਂ। ਜਿਹੜਾ ਪੱਤਰ ਤੁਸੀਂ ਹੁਣ ਜਾਰੀ ਕਰ ਰਹੇ ਹੋ ਮਈ 24 ਦੇ ਵਿੱਚ, ਤੇ ਉਹ 23 'ਚ ਕਿਵੇਂ ਲਾਗੂ ਹੋ ਸਕਦਾ ਹੈ? ਪਹਿਲੀ ਗੱਲ ਤਾਂ ਇਹਨਾਂ ਨੇ ਮੇਰੇ ਨਾਲ ਇਹ ਧੱਕਾ ਕੀਤਾ। ਦੂਸਰੀ ਗੱਲ, ਇਹਨਾਂ ਨੇ ਕਿਹਾ ਕਿ ਮੈਂ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲਿਆ, ਤੇ ਇੱਥੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਆਂਗਣਵਾੜੀ ਵਰਕਰ ਇੱਕ ਸੋਸ਼ਲ ਵਰਕਰ ਹੈ, ਉਹਨੂੰ ਸਰਕਾਰ ਇੰਪਲਾਈ ਨਹੀਂ ਮੰਨਦੀ। ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਵੀ ਸਰਕਾਰ ਇਹ ਕਹਿੰਦੀ ਹੈ ਕਿ ਆਂਗਣਵਾੜੀ ਵਰਕਰ ਸਾਡੇ ਮੁਲਾਜ਼ਮ ਨਹੀਂ, ਤੇ ਮਾਨਯੋਗ ਹਾਈ ਕੋਰਟ ਨੇ ਵੀ ਇਹ ਗੱਲ ਕਹੀ ਹੋਈ ਹੈ ਕਿ ਆਂਗਣਵਾੜੀ ਵਰਕਰ ਦੋਵੇਂ ਅਹੁਦੇ ਰੱਖ ਸਕਦੀਆਂ, ਇਹ ਪੰਚ ਸਰਪੰਚ ਵੀ ਰਹਿ ਸਕਦੇ ਆ ਤੇ ਇਹ ਆਂਗਣਵਾੜੀ ਵਰਕਰ ਵੀ ਰਹਿ ਸਕਦੇ ਆ। ਜਦੋਂ ਆਂਗਣਵਾੜੀ ਵਰਕਰ ਚੋਣ ਲੜ ਸਕਦੀ ਹੈ ਤਾਂ ਫਿਰ ਉਹ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਕਿਉਂ ਨਹੀਂ ਲੈ ਸਕਦੀ? ਸੋ ਇਹਨਾਂ ਨੇ ਮੈਨੂੰ ਸਿਰਫ ਰਾਜਨੀਤਿਕ ਰੰਜਿਸ਼ ਦੇ ਤਹਿਤ ਮੇਰੀ ਨੌਕਰੀ ਖੋਹੀ ਹੈ, ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਹੈ ਤੇ ਮੈਂ Punjab ਦੀਆਂ ਲੱਖਾਂ ਦੱਬੀਆਂ ਕੁਚਲੀਆਂ ਔਰਤਾਂ ਦੀ ਆਵਾਜ਼ ਬਣੀ। ਮੈਂ ਉਹਨਾਂ ਦੇ ਘਰਾਂ 'ਚ ਗਈ, ਮੈਂ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਜਿਨ੍ਹਾਂ ਨੂੰ ਇਹਨਾਂ ਨੇ ਝੂਠ ਬੋਲ ਕੇ ਵੋਟਾਂ ਲਈਆਂ ਸੀ ਕਿ ਅਸੀਂ ਸਾਡੀ ਸਰਕਾਰ ਆਉਣ 'ਤੇ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਕੀਤਾ ਇਹਨਾਂ ਨੇ ਕੀ ਕਿ ਗਰੀਬ ਲੋਕਾਂ ਦੇ ਇਹਨਾਂ ਨੇ ਰਾਸ਼ਨ ਕਾਰਡ ਕੱਟ ਤੇ 11 ਲੱਖ ਰਾਸ਼ਨ ਕਾਰਡ ਇਹਨਾਂ ਨੇ ਕੱਟਿਆ, ਉਹਨਾਂ ਦੇ ਆਟਾ ਤੱਕ ਨਹੀਂ ਘਰਾਂ ਦੇ ਵਿੱਚ ਹੈਗਾ ਗਰੀਬ ਲੋਕਾਂ ਦੇ, ਇਹ ਹਾਲਤ ਕਰਤੀ ਇਹਨਾਂ ਨੇ। ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ ਤਾਂ ਸਰਦੀਆਂ ਦੇ ਵਿੱਚ ਲੋਕਾਂ ਨੂੰ 20-20 ਹਜ਼ਾਰ ਰੁਪਇਆ ਬਿਜਲੀ ਦੇ ਬਿੱਲ ਆਏ। ਸੋ ਇਸ ਸਰਕਾਰ ਇਸ ਗੱਲ ਤੋਂ ਬੁਖਲਾਈ ਹੋਈ ਹੈ ਕਿ ਇਹ ਗਰੀਬ ਔਰਤਾਂ ਦੀ ਆਵਾਜ਼ ਬਣੀ, ਪਹਿਲਾਂ ਇਹ ਸ਼ੋਸ਼ਿਤ ਆਂਗਣਵਾੜੀ ਵਰਕਰਾਂ ਦੀ ਆਵਾਜ਼ ਬਣੀ। ਸੋ ਸਰਕਾਰ ਕੋਲੋਂ ਇਹ ਬਰਦਾਸ਼ਤ ਨਹੀਂ ਹੁੰਦਾ ਕਿ ਇੱਕ ਸਧਾਰਨ ਘਰ ਦੀ ਔਰਤ ਉੱਠ ਕੇ ਇੰਨੀਆਂ ਔਰਤਾਂ ਦੀ ਆਵਾਜ਼ ਕਿਵੇਂ ਬਣ ਸਕਦੀ ਹੈ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦੀ ਹੈ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਤਾਨਾਸ਼ਾਹ ਪਾਰਟੀ ਹੈ, ਇਹਨਾਂ ਤੋਂ ਇਹ ਆਸ ਨਹੀਂ ਕੀਤੀ ਜਾ ਸਕਦੀ ਕਿ ਔਰਤਾਂ ਦੀ ਇੱਜ਼ਤ ਕਰਨਗੇ, ਕਿਉਂਕਿ ਇਹਨਾਂ ਦਾ ਇਹ ਇਤਿਹਾਸ ਰਿਹਾ ਕਿ ਇਹਨਾਂ ਨੇ ਔਰਤਾਂ ਦੀ ਇੱਜ਼ਤ ਨਹੀਂ ਕੀਤੀ, ਸਗੋਂ ਉਹਨਾਂ ਦੀਆਂ ਇੱਜ਼ਤਾਂ ਨੂੰ ਇਹਨੇ ਉਛਾਲਿਆ।
ਨਾਲ ਹੀ ਇਹਨਾਂ ਨੇ ਜਿਹੜਾ ਹੁਣ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੇ ਜਿਹੜੇ ਬੌਸ ਹੈਗੇ ਆ ਅਰਵਿੰਦ ਕੇਜਰੀਵਾਲ, ਉਹਨਾਂ ਦੇ ਪੀਏ ਨੇ ਇਹਨਾਂ ਦੀ ਐਮਪੀ ਜਿਹੜੀ ਸਵਾਤੀ ਮਾਲੀਵਾਲ, ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਦਾ ਜਿਹੜਾ ਬਹੁਤ ਬੁਰਾ ਵਿਵਹਾਰ ਕੀਤਾ ਗਿਆ, ਜਿਹੜੀ ਔਰਤਾਂ ਦੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਸੀ। ਸੋ ਇਸ ਪਾਰਟੀ ਤੋਂ ਬਿਲਕੁਲ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਇਹ ਔਰਤਾਂ ਦੇ ਹੱਕ ਦੀ ਗੱਲ ਕਰੂਗੀ। ਇਹ ਔਰਤਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ। ਸੋ ਇਹਦੀ ਮੈਂ ਸਖਤ ਨਿੰਦਿਆ ਕਰਦੀ।